ਪਹਿਲਾਂ ਜਿਹੜਾ ਆਂਡੇ ਦਾ ਜਿਹੜਾ ਰਿਕਾਰਡ, ਨੈਸ਼ਨਲ ਰਿਕਾਰਡ ਆ, ਤੇ ਉਹ ਹੈਗਾ ਜੀ 210 ਗ੍ਰਾਮ ਦਾ ਮਹਾਰਾਸ਼ਟਰਾ ਦਾ, ਠੀਕ ਹੈ ਜੀ। ਤਾਂ ਹੁਣ ਸਾਡੀ ਮੁਰਗੀ ਨੇ, ਜਿਹੜੀ ਦੇਸੀ ਮੁਰਗੀ ਆ, ਉਹਨੇ ਆਂਡਾ ਦਿੱਤਾ ਵਾ, ਉਹਨੇ ਨੈਸ਼ਨਲ ਰਿਕਾਰਡ ਤੋੜ ਦਿੱਤਾ ਵਾ 233 ਗ੍ਰਾਮ ਦਾ ਦੇ ਕੇ ਆਂਡਾ ਜੀ। ਇਹ ਆਹ ਵੇਖੋ ਜ਼ੀਰੋ ਆ ਜੀ ਤੇ ਆਹ ਆਂਡੇ ਦਾ weight ਜੇ, ਠੀਕ ਹੈ ਜੀ, 232 33 ਗ੍ਰਾਮ ਦੇ ਲਾਗੇ ਚਾਗੇ ਇਹਦਾ weight ਹੈ ਜੀ। ਤੇ ਇਹ ਹੁਣ ਰਿਕਾਰਡ ਜੀ ਸਾਡਾ ਇੱਥੋਂ ਦਾ ਬਣ ਗਿਆ ਵਾ, ਗੁਰਦਾਸਪੁਰ ਡਿਸਟ੍ਰਿਕਟ ਦਾ। ਉਹ ਮਹਾਰਾਸ਼ਟਰ ਦਾ ਇੱਕ ਫਾਰਮਰ ਆ ਤੇ ਉਹ ਫਾਰਮਰ ਦਾ ਨਾਂ ਨਹੀਂ ਪਤਾ, ਬਟ ਉਹਦਾ 210 ਗ੍ਰਾਮ ਦਾ ਰਿਕਾਰਡ ਹੈ। 19 ਫਰਵਰੀ ਨੂੰ ਦਿੱਤਾ ਆਂਡਾ ਤੇ ਇੰਨੇ ਦਿਨ ਹੋ ਗਿਆ। ਮੇਰੇ ਖਿਆਲ ਇਹਦਾ weight ਜਿਹੜਾ ਵਾ 240 ਗ੍ਰਾਮ ਦੇ ਲਾਗੇ ਸੀ, ਜਿਹੜਾ ਵੀ ਹੁਣ ਲੂਜ਼ ਕਰ ਗਿਆ weight ਥੋੜਾ ਜਿਹਾ, ਮਤਲਬ ਟਾਈਮ ਜ਼ਿਆਦਾ ਹੋ ਗਿਆ। ਤੇ ਉਹ ਟਾਈਮ ਤੇ 240 ਦੇ ਲਾਗੇ ਸੀ ਤੇ ਉਹ ਵੈਸੇ ਹੀ ਮਨ ਚ ਆਇਆ ਵੀ ਚੈੱਕ ਕਰੀਏ ਵੀ ਰਿਕਾਰਡ ਕੀ ਹੈਗਾ ਵਾ ਆਪਣੇ ਇੰਡੀਆ ਦਾ, ਤੇ ਜਦੋਂ ਵੇਖਿਆ ਉਹ 210 ਗ੍ਰਾਮ ਦਾ ਰਿਕਾਰਡ ਸੀ। ਆਂਡੇ ਦਾ ਜਿਹੜਾ ਰਿਕਾਰਡ, ਨੈਸ਼ਨਲ ਰਿਕਾਰਡ ਆ, ਤੇ ਉਹ ਹੈਗਾ ਜੀ 210 ਗ੍ਰਾਮ ਦਾ ਮਹਾਰਾਸ਼ਟਰਾ ਦਾ, ਠੀਕ ਹੈ ਜੀ। ਤਾਂ ਹੁਣ ਸਾਡੀ ਮੁਰਗੀ ਨੇ, ਜਿਹੜੀ ਦੇਸੀ ਮੁਰਗੀ ਆ, ਉਹਨੇ ਆਂਡਾ ਦਿੱਤਾ ਵਾ, ਉਹਨੇ ਨੈਸ਼ਨਲ ਰਿਕਾਰਡ ਤੋੜ ਦਿੱਤਾ ਵਾ 233 ਗ੍ਰਾਮ ਦਾ ਦੇ ਕੇ ਆਂਡਾ ਜੀ। ਇਹ ਆਹ ਵੇਖੋ ਜ਼ੀਰੋ ਆ ਜੀ ਤੇ ਆਹ ਆਂਡੇ ਦਾ weight ਜੇ, ਠੀਕ ਹੈ ਜੀ, 232 33 ਗ੍ਰਾਮ ਦੇ ਲਾਗੇ ਚਾਗੇ ਇਹਦਾ weight ਹੈ ਜੀ। ਤੇ ਇਹ ਹੁਣ ਰਿਕਾਰਡ ਜੀ ਸਾਡਾ ਇੱਥੋਂ ਦਾ ਬਣ ਗਿਆ ਵਾ, ਗੁਰਦਾਸਪੁਰ ਡਿਸਟ੍ਰਿਕਟ ਦਾ। ਦੇਸੀ ਮੁਰਗੀ ਦਾ ਆਂਡਾ ਜੀ ਇਹ, ਠੀਕ ਹੈ ਜੀ, ਇਹ ਦੇਸੀ ਮੁਰਗੀ ਦਾ ਆਂਡਾ ਜੀ। ਉਹ ਮਹਾਰਾਸ਼ਟਰ ਦਾ ਇੱਕ ਫਾਰਮਰ ਆ ਤੇ ਉਹ ਫਾਰਮਰ ਦਾ ਨਾਂ ਨਹੀਂ ਪਤਾ, ਬਟ ਉਹਦਾ 210 ਗ੍ਰਾਮ ਦਾ ਰਿਕਾਰਡ ਹੈ ਜੀ। ਬਸ ਇਹ ਤੇ ਇਦਾਂ ਹੀ ਰੱਖਿਆ ਸੀ, ਇਹ 19 ਫਰਵਰੀ ਨੂੰ ਦਿੱਤਾ ਆਂਡਾ ਤੇ ਇੰਨੇ ਦਿਨ ਹੋ ਗਿਆ। ਮੇਰੇ ਖਿਆਲ ਇਹਦਾ weight ਜਿਹੜਾ ਵਾ 240 ਗ੍ਰਾਮ ਦੇ ਲਾਗੇ ਸੀ, ਜਿਹੜਾ ਵੀ ਹੁਣ ਲੂਜ਼ ਕਰ ਗਿਆ weight ਥੋੜਾ ਜਿਹਾ, ਮਤਲਬ ਟਾਈਮ ਜ਼ਿਆਦਾ ਹੋ ਗਿਆ। ਤੇ ਉਹ ਟਾਈਮ ਤੇ 240 ਦੇ ਲਾਗੇ ਸੀ ਤੇ ਉਹ ਵੈਸੇ ਹੀ ਮਨ ਚ ਆਇਆ ਵੀ ਚੈੱਕ ਕਰੀਏ ਵੀ ਰਿਕਾਰਡ ਕੀ ਹੈਗਾ ਵਾ ਆਪਣੇ ਇੰਡੀਆ ਦਾ, ਤੇ ਜਦੋਂ ਵੇਖਿਆ ਉਹ 210 ਗ੍ਰਾਮ ਦਾ ਰਿਕਾਰਡ ਸੀ, ਠੀਕ ਹੈ। ਤੇ ਅਸੀਂ ਤੋਲਿਆ, ਸਾਡਾ ਜਿਹੜਾ 32 33 ਗ੍ਰਾਮ ਦਾ ਸੀ ਜੀ। ਸਾਡੇ ਕੋਲ 50,000 ਮੁਰਗੀ ਹੈ ਜੀ ਲੇਇੰਗ, ਜਿਹੜੀ ਆਂਡਾ ਦੇ ਰਹੀ ਆ। ਸਾਡੇ ਕੋਲ ਜੀ ਚਾਰ ਸ਼ੈੱਡ ਨੇ।
50,000 ਮੁਰਗੀ ਆਂਡੇ ਵਾਲੀ।
50,000 ਮੁਰਗੀ ਆਂਡੇ ਵਾਲੀ ਜੀ। ਇਹਨਾਂ ਦੀ ਫੀਡ ਜੀ ਅਸੀਂ ਸੋਇਆ ਬੇਸ ਫੀਡ ਪਾ ਰਹੇ ਹਾਂ ਆਪਣੀ ਖੁਦ ਬਣਾ ਕੇ, ਠੀਕ ਹੈ ਜੀ। ਅਸੀਂ ਰੈਡੀਮੇਡ ਫੀਡ ਨਹੀਂ ਪਾਉਂਦੇ, ਮਤਲਬ ਆਪਣੇ ਫਾਰਮ 'ਚ ਹੀ ਫੀਡ ਤਿਆਰ ਹੁੰਦੀ ਆ ਤੇ ਹੈਲਥੀ ਫੀਡ ਆ।
ਇਹ ਕਾਹਦੀ ਕਾਹਦੀ ਫੀਡ ਤਿਆਰ ਕਰਦੇ ਤੁਸੀਂ?
ਇਹ ਜੀ ਅਸੀਂ ਪਾ ਰਹੇ ਹਾਂ, GNE ਪਾ ਰਹੇ ਹਾਂ, ਸੋਇਆ ਪਾ ਰਹੇ ਹਾਂ ਜੀ, ਤੇ ਨਾਲ ਮੱਕੀ ਪਾ ਰਹੇ ਹਾਂ, ਬਾਜਰਾ ਤੇ ਥੋੜੀ ਜਿਹੀ ਕਣੀ ਪਾ ਰਹੇ ਹਾਂ, ਤੇ ਬਾਕੀ ਜਿਹੜੇ ਇੰਗਰੀਡੀਅੰਟਸ ਨੇ।
ਫੇਰ ਆਂਡਾ ਵਿਖਾ।
ਹਾਂਜੀ।
ਹਾਂ, ਇਹ ਵੀ ਆਹ ਆਂਡਾ ਹੁਣ ਦਿਖਾ ਦੇ, ਕਰ ਲਾ।
ਅੰਡਾ ਮੈਨੂੰ ਦੇ ਦਿਓ।
ਕਿਆ ਦਿਖਾ ਦਿਓ ਆਂਡਾ ਜੀ, ਆਂਡਾ ਜੀ, ਆਹ ਜੀ 200।
ਠੀਕ ਹੈ, ਆਹ ਵੇਖੋ ਜੀ, ਆਹ ਜੇ 232 ਗ੍ਰਾਮ ਦਾ ਅੰਡਾ, ਠੀਕ ਹੈ ਜੀ, ਤੇ ਆਹ ਇਹਦਾ weight ਜੇ।